ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ HP Nandra vlog 'ਚ। ਦੇਖੋ ਜੀ, ਹੁਣ ਹੋ ਗਏ ਆ 11:45 ਤੇ ਅਸੀਂ ਹੁਣ ਲੱਗੇ ਆਪਣਾ ਬਲੌਗ ਸ਼ੁਰੂ ਕਰਨ। ਠੀਕ ਆ, ਆਂਟੀ ਕਰਦੇ ਪਏ ਆ ਸਫਾਈ ਤੇ ਮੰਮੀ ਉੱਧਰ ਬੈਠੇ ਆ। ਠੀਕ ਆ, ਤੇ ਇੱਧਰ ਮੈਂ ਪਾ ਦਿੱਤੇ ਆ ਚਾਵਲ ਭਿੱਜਣੇ ਤੇ ਇੱਧਰ ਮੈਂ ਰੱਖੀ ਸਾਬਤੇ ਮਸਰਾਂ ਦੀ ਦਾਲ। ਇਹਦੇ ਵਿੱਚ ਮੈਂ ਪਾਇਆ ਹੋਇਆ ਘਿਓ ਤੇ ਥੋੜੀ ਜਿਹੀ ਦੇਗੀ ਮਿਰਚ। ਚਲੋ ਜੀ, ਇੱਧਰ ਸਾਡੀ ਦਾਲ ਬਣਦੀ ਆ, ਚਾਵਲ ਵੀ ਪਾਤੇ ਤੇ ਮੈਂ ਪਾਇਆ ਮੈਂ ਕੱਪੜੇ ਸੁੱਕਣੇ। ਚਲੋ ਜੀ, ਫਿਰ ਆ ਕੇ ਤੁਹਾਨੂੰ ਦਿਖਾਲਦੇ ਆ। ਹਾਂਜੀ ਜੀ, ਇੱਧਰ ਰੱਖ ਦਿੱਤੇ ਆ ਮੈਂ ਚਾਵਲ ਤੇ ਇੱਧਰ ਸਾਡੀ ਦਾਲ ਬਣਦੀ ਪਈ ਆ। ਠੀਕ ਆ, ਤੇ ਇੱਧਰ ਦਾਲ ਰੱਖਤੀ ਤੇ ਇੱਧਰ ਥੋੜੀਆਂ ਜਿਹੀਆਂ ਭਿੰਡੀਆਂ ਸਾਡੇ ਕੋਠੇ, ਦਿਖਾਈਓ ਮੰਮੀ, ਭਿੰਡੀਆਂ ਹੋਈਆਂ ਸੀ ਥੋੜ੍ਹੀਆਂ ਜਿਹੀਆਂ, ਇੱਕ ਬੈਂਗਣ ਤੇ ਮੰਮੀ ਲੱਗਿਆ ਇਹ ਬਣਾਉਣ। ਠੀਕ ਆ, ਤੇ ਮੰਮੀ ਮੈਂ ਚੱਲੀ ਆ ਬਾਜ਼ਾਰ, ਹਰਮਨ ਨਾਲ ਥੋੜਾ ਜਿਹਾ ਸਮਾਨ ਲੈ ਕੇ ਆਣਾ ਆ। ਠੀਕ ਆ, ਤੇ ਆਉਂਦੀ ਆ ਫਿਰ। ਹੈ, ਚਲੋ ਠੀਕ ਆ, ਹੈ ਆਂਦੀ। ਹਾਂਜੀ, ਇੱਧਰ ਬਣ ਗਏ ਆ ਸਾਡੇ ਚਾਵਲ ਤੇ ਇੱਧਰ ਦਾਲ ਹਲੇ ਬਣੀ ਨਹੀਂ, ਦਾਲ ਨੂੰ ਲੱਗੀ ਤੜਕਾ ਲਾਣ। ਇੱਧਰ ਆ ਜਿਹੜੀ ਸਾਡੀ, ਓਏ
ਪੈਰ ਤੇ ਵੱਜੀ।
ਤੁਹਾਡੀ ਓਏ, ਰਹਿਣ ਦੋ, ਥੱਲੇ ਸਬਜ਼ੀ ਵੀ ਡਿੱਗ ਗਈ ਆ, ਉੱਧਰ ਕੜਛੀ ਰੱਖ ਦੋ ਤੇ ਮੈਂ ਇਹਨੂੰ ਸਾਫ਼ ਕਰਦੀ ਆ।
ਮੈਂ ਪੀਣ ਲੱਗਾ ਲਿਮਕਾ ਪਾ ਕੇ ਨਿੰਬੂ।
ਲਿਮਕਾ ਪਾ ਕੇ ਨਹੀਂ, ਨਿੰਬੂ ਪਾ ਕੇ ਲਿਮਕਾ।
ਓਏ ਨਿੰਬੂ ਪਾ ਕੇ ਲਿਮਕਾ, ਲਿਮਕਾ ਪਾ ਕੇ ਨਿੰਬੂ।
ਹੈਂ?
ਲਿਮਕਾ ਪਾ ਕੇ ਨਿੰਬੂ।
ਆਹੋ।
ਗੱਲ ਤਾਂ ਇੱਕੋ ਹੀ ਹੈ।
ਉਹਦੇ ਤੋਂ ਪਰੇ ਪਰੇ ਰਹੀਓ ਹਨਾ, ਉਹ ਪੈਰ ਨਾ ਰੱਖਿਓ, ਠੀਕ ਆ?
ਜਾਂ ਲਿਮਕਾ 'ਚ ਨਿੰਬੂ ਪਾ ਲਓ ਜਾਂ ਨਿੰਬੂ 'ਚ ਲਿਮਕਾ, ਗੱਲ ਤਾਂ
ਆਹਾ, ਦੇਖੋ ਜੀ, ਮੈਂ ਲੈ ਕੇ ਆਈ ਹਾਂ ਬੋਤਲ ਇੱਕ ਤੇਲ ਪਾਉਣ ਲਈ ਤੇ ਪਹਿਲਾਂ ਮੈਨੂੰ ਮਿਲੀ ਨਹੀਂ ਸੀਗੀ ਤੇ ਹੁਣ ਲੈ ਕੇ ਆਈ ਹਾਂ ਮੈਂ ਅੱਜ। ਗਈ ਤਾਂ ਸੀ ਹਰਮਨ ਨਾਲ ਬਾਜ਼ਾਰ, ਟਾਵਲ ਲੈਣਾ ਸੀਗਾ, ਪਰ ਟਾਵਲ ਮੈਨੂੰ ਪਸੰਦ ਦਾ ਮਿਲਿਆ ਨਹੀਂ, ਉਹ ਲੈ ਕੇ ਆਵਾਂਗੇ ਡੀ ਮਾਰਟ ਤੋਂ। ਠੀਕ ਆ, ਕਹਿੰਦਾ ਮੈਨੂੰ ਸੌਫਟ ਵਾਲਾ ਚਾਹੀਦਾ ਆ।
ਆਪਾਂ ਪੰਡਤ ਦੇ ਇੱਕ ਵਾਰੀ ਦੇਖਦੇ ਆ, ਜੇ ਮਿਲ ਗਿਆ ਠੀਕ, ਨਹੀਂ ਮਿਲਿਆ ਕੱਲ ਡੀਮਾਰਟ ਚੱਲਾਂਗੇ ਫਿਰ ਦਿਨੇ ਦਿਨੇ ਸਕੂਟਰੀ ਤੇ ਆਪਾਂ।
ਚਲੋ ਠੀਕ ਆ, ਫਿਰ ਦੇਖ ਲੈਂਦੇ ਆ। ਓਕੇ। ਲਓ ਜੀ, ਇੱਧਰ ਲਾ ਲਈਏ ਤੜਕਾ। ਪਿਆਜ਼ ਕਰ, ਟਮਾਟਰ ਕਰ ਲਿਆ ਗ੍ਰਾਈਂਡ, ਇੱਧਰ ਤੜਕਾ ਹੁੰਦਾ ਪਿਆ ਆ। ਠੀਕ ਆ ਜੀ। ਹਾਂਜੀ, ਮੰਮੀ ਕਰਦੇ ਪਏ ਆ ਪਾਠ। ਹਾਂਜੀ, ਇਹ ਜੀ ਸੋ ਗਏ? ਇੱਧਰ ਮੈਂ ਵਾਟਰ ਕੂਲਰ ਦੁਕਾਨ ਤੋਂ ਲਿਆ ਸੀ, ਧੋ ਕੇ ਸੁਕਾ ਕੇ ਰੱਖ ਦੇਣਾ ਕਿਉਂਕਿ ਹੁਣ ਇੰਨੀ ਲੋੜ ਨਹੀਂ ਪੈਂਦੀ ਹੈਗੀ ਇਹਦੀ। ਧੋ ਦਿੱਤਾ ਆ, ਸੁਕਾ ਦਿੱਤਾ ਆ, ਸੁਕਾ ਕੇ ਸਾਫ਼ ਕਰਕੇ ਇਹਨੂੰ ਡੱਬੇ ਵਿੱਚ ਰੱਖ ਦੇਣਾ, ਫਿਰ ਅਗਲੇ ਸਾਲ ਕੱਢ ਲਾਂਗੇ, ਹਨਾ ਜੀ?
ਹੋਰ, ਹੋਰ, ਕਿੰਨਾ ਸਵਾ ਇੱਕ।
ਵਾਧੂ ਪਿਆ ਟਾਈਮ ਤਾਂ ਹਲੇ।
ਆਹ ਇੱਕ ਝਾਕੀ ਲਾ ਲਈਏ।
ਹਲੇ ਪੌਣਾ ਘੰਟਾ ਪਿਆ ਆ।
ਆਹੋ, ਸਹੀ।
ਲਾਓ ਝੱਕੀ ਫੇ ਤੁਸੀਂ। ਚਲੋ ਠੀਕ ਆ। ਲਓ ਜੀ, ਚਾਹ ਪੀਓ ਜੀ। ਮੰਮੀ ਨੇ ਬਣਾਈ ਚਾਹ।
ਚਾਹ ਪੀਏ। ਦਾਲ ਸਾਡੀ ਹੈ, ਦਾਲ ਕਰ ਲਓ ਘੱਟ। ਦਾਲ ਬਣ ਕੇ ਤਿਆਰ ਹੋ ਗਈ, ਚਾਵਲ ਬਣ ਗਏ। ਚਲੋ ਜੀ, ਹੁਣ ਅਸੀਂ ਹੋ ਗਏ ਹਾਂ ਕਿਚਨ ਚੋਂ ਵਿਹਲੇ, ਬੱਤੀ ਕਰ ਦਈਏ ਬੰਦ। ਤੇ ਹੁਣ ਜਦੋਂ ਰੋਟੀ ਖਾਣ ਦਾ ਟਾਈਮ ਹੋਊਗਾ ਤਾਂ ਫਿਰ ਰੋਟੀ ਖਾਵਾਂਗੇ, ਠੀਕ ਨਹੀਂ? ਚਲੋ ਮਿਲਦੇ ਆਂ ਫਿਰ, ਪੱਲੂ ਆਂਦੀ ਸਕੂਲੋਂ। ਹਾਂਜੀ, ਰੋਟੀ ਖਾਣੀ ਆ? ਵੇਟ ਕਰਦੇ ਆ। ਲਓ ਜੀ, ਇੱਧਰ ਚਾਵਲ ਆ ਗਏ ਆ, ਨਾਲ ਨਿੰਬੂ, ਪਿਆਜ਼। ਨਹੀਂ, ਇਹ 'ਚ ਕੀ ਆ? ਭੁੰਡੀਆਂ, ਭਿੰਡੀਆਂ।
ਭਿੰਡੀਆਂ ਘਰ ਦੀਆਂ ਬਣਾਈਆਂ ਹੋਈਆਂ, ਚਾਰ ਪੰਜ ਭਿੰਡੀਆਂ ਤੇ ਇੱਕ ਬੈਂਗਣ।
ਦਾਲ, ਦਾਲ ਲਿਆਵਾਂ?
ਦਾਲ ਰਹਿ ਗਈ ਲਿਆਉਣ ਵਾਲੀ।
ਚਲੋ ਲਿਆਵਾਂ, ਫਿਰ ਪਾਉਂਦੇ ਆ ਰੋਟੀ ਅੱਜ।
ਹੈਂ? ਮੈਂ ਬਣਾਉਣਾ। ਹਾਂ, ਹਾਂਜੀ, ਕਹਿੰਦੇ ਸਵੇਰ ਦੀ ਮੈਂ ਵਲੌਗ 'ਚ ਨਹੀਂ ਆਈ, ਲੈ ਲਈ ਵਲੌਗ 'ਚ। ਠੀਕ ਆ। ਲਓ ਜੀ, ਚਾਵਲ ਦਾਲ। ਹਾਂਜੀ, ਉਹ ਹਰਮਨ।
ਉਹ ਆਵਾਜ਼ ਮਾਰਦੀ, ਉਹ ਕਹਿੰਦੇ ਮੈਂ ਵੀਡੀਓ ਐਡਿਟ ਕਰਨੀ, ਚਲਾ ਗਿਆ ਉੱਪਰ, ਹੁਣ ਆਵਾਜ਼ ਮਾਰੋ, ਆ ਜਾਣਾ।
ਮਾਰਦਾ, ਮਾਰਦਾ।
ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਤੁਹਾਡਾ ਨਾ ਜੀ ਨਹੀਂ ਕਰਦਾ ਬਾਜ਼ਾਰ ਜਾਣ ਨੂੰ। ਕਹਿੰਦਾ ਕਿੰਨੀ ਕਿੰਨੀ ਵਾਰੀ ਕਹਿਣਾ ਪੈਂਦਾ, ਕਹਿੰਦਾ ਤੁਹਾਡਾ ਜੀ ਨਹੀਂ ਕਰਦਾ ਬਾਜ਼ਾਰ ਜਾਣ ਨੂੰ। ਮੈਂ ਕਿਹਾ ਭਰਾਵਾ, ਮੈਂ ਕਿੰਨੇ ਕੰਮ ਕਰਨੇ ਹੁੰਦੇ, ਮੈਂ ਰੋਟੀ ਸਬਜ਼ੀ ਵੀ ਕਰਨੀ ਆ, ਫੇਰ ਕੱਪੜੇ ਸੁੱਕਣੇ ਪਾ ਕੇ ਮੈਂ ਕਿਹਾ ਆਈ ਆ, ਫੇਰ ਮੈਂ ਵਲੌਗ ਵੀ ਬਣਾਉਣਾ ਹੁੰਦਾ ਆ, ਹਨਾ।
ਹਾਂ, ਚਲੋ।
ਸਾਰੇ ਕੰਮ ਕਰਨੇ ਹੁੰਦੇ, ਕੀ ਕਰਾਂ ਹੁਣ?
ਫੋਨ ਕਰਦਾ, ਮੈਂ ਫੋਨ ਕਰਦਾ ਉਹਨੂੰ। ਰੋਟੀ ਖਾਣੀ ਆ ਯਾਰ? ਕੀ ਹੈਂ?
ਰੋਟੀ ਦਵੋ।
ਕੀ ਦਵੋ?
ਰੋਟੀ।
ਰੋਟੀ ਖਾਣੀ ਕਿ ਚੌਲ ਖਾਣੇ ਆ?
ਚੌਲ।
ਨਾਲੇ ਰੋਟੀ ਮੰਗੀ ਜਾਨੀ ਆ। ਉਹਨੂੰ ਕੀਤਾ ਫੋਨ ਮੈਂ, ਕਹਿੰਦਾ ਆਉਣ ਲੱਗਾ। ਲਓ ਪਾਓ ਜੀ ਗਲਾਸ, ਥਾਲੀਆਂ, ਰੋਟੀ ਪਾਣੀ ਸਾਰਾ ਕੁਝ ਆ ਗਿਆ ਇੱਥੇ ਤੇ ਹੁਣ ਲੱਗੇ ਆ ਜੀ ਰੋਟੀ ਖਾਣ। ਹੈਂ? ਸਕੂਲੇ ਚਮਚਾ ਗਵਾਚ ਗਿਆ? ਚਲੋ ਕੋਈ ਨਹੀਂ, ਗਵਾਚ ਗਿਆ ਤੇ ਛੋਟਾ ਜਿਹਾ ਜਿਹੜਾ ਤੇਰਾ ਛੋਟਾ ਚਮਚਾ ਸੀਗਾ।
ਗਵਾਚ ਜਾਣਾ ਪੁੱਤ, ਕੋਈ ਫਰਕ ਨਹੀਂ ਪੈਂਦਾ, ਤੈਨੂੰ ਅਸੀਂ 10 ਚਮਚ ਲਿਆ।
ਹਾਂ, ਕੋਈ ਨਹੀਂ, ਨਵਾਂ ਤੈਨੂੰ ਅੱਜ ਚਮਚ ਨਵਾਂ ਮਿਲ ਜੂ। ਅੱਜ ਤੈਨੂੰ ਚਮਚ ਛੱਡ, ਤੈਨੂੰ ਟਿਫਨ ਵੀ ਨਵਾਂ ਲਿਆ ਕੇ ਦਊਂਗਾ। ਠੀਕ ਆ? ਉਹੀ ਟਿਫਨ ਤੈਨੂੰ, ਉਹਦੇ ਨਾਲ ਦਾ ਟਿਫਨ ਫੇਰ ਨਵਾਂ ਲਿਆ ਦੇਣਾ। ਲਓ, ਆ ਰੋਟੀ ਖਾਓ, ਚਲੋ ਰੋਟੀ ਖਾਓ। ਆ ਲੈ ਚਮਚ, ਆ ਦੇਖ ਚਮਚ ਤੈਨੂੰ ਨਵਾਂ ਇੱਕ ਹੋਰ ਮਿਲ ਗਿਆ।
ਕਹਿੰਦੇ ਚੱਕ ਕੇ ਕੋਈ ਲੈ ਗਿਆ, ਮੈਂ ਕੋਈ ਗੱਲ ਨਹੀਂ।
ਕੋਈ ਨਹੀਂ, ਜਿਹੜਾ ਚੱਕ ਕੇ ਲੈ ਗਿਆ, ਲੈ ਗਿਆ ਸੀ। ਕਿਤੇ ਰਹਿ ਗਿਆ ਸਕੂਲ 'ਚ, ਕਿਸੇ ਨੇ ਚੱਕ ਕੇ ਪਾ ਲਿਆ ਹੋਊਗਾ, ਕੋਈ ਗੱਲ ਨਹੀਂ। ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ ਜੀ, ਫੇਰ ਬਣਾਉਂਦੇ ਆ ਕੱਲ ਨੂੰ, ਦੇਖਦੇ ਆ ਹੋਰ ਕੀ ਬਣਦਾ ਵਲੌਗ 'ਚ।
ਲਓ ਜੀ, ਇੱਧਰ ਬਣਦੀ ਪਈ ਚਾਹ, ਸਾਡੇ ਆਏ ਹੋਏ ਆ ਗੈਸਟ ਤੇ ਮੈਂ ਲੱਗੀ ਆ ਚਾਹ ਬਣਾਉਣ। ਹੁਣ ਮੈਂ ਅੰਦਰ ਜਾ ਕੇ ਨਹੀਂ ਦਿਖਾ ਲੈਣਾ ਕਿਉਂਕਿ ਕੌਣ ਆਇਆ ਹੋਇਆ ਆ। ਤੇ ਇੱਧਰ ਚਾਹ ਬਣਾ ਰਹੀ ਪਾ ਲਵਾਂ ਇਹਦੇ ਵਿੱਚ ਤੇ ਬਣਾਉਂਦੇ ਆ ਚਾਹ। ਟਾਈਮ ਹੋ ਗਿਆ ਆ 5:45, ਪਲਕ ਵੀ ਆਉਣ ਵਾਲੀ ਆ, 6 ਵਜੇ ਆ ਜਾਣਾ ਉਹਨੇ। ਚਲੋ ਚਾਹ ਬਣਾ ਕੇ ਪਿਲਾਉਂਦੇ ਆ, ਫਿਰ ਬਾਕੀ ਤੁਹਾਨੂੰ ਬਾਅਦ ਚੋਂ ਮਿਲਦੇ ਆ ਫਿਰ।
ਤੂੰ ਕੀ ਖਾ ਰਹੇ ਹੋ? ਹੱਸ ਕੇ ਇੱਧਰ ਕਰਕੇ ਕਰੀ ਗੱਲ। ਵਾਹ ਵਾਹ ਜੀ, ਆਂਟੀ ਸਤਿ ਸ਼੍ਰੀ ਅਕਾਲ, ਆਏ ਆ ਜੀ। ਆਓ ਜੀ, ਟਾਈਮ ਹੋ ਗਿਆ 6:15 ਦਾ ਤੇ ਆਪਾਂ ਪੀਣੀ ਚਾਹ ਹੁਣ। ਨਹੀਂ, ਚਾਹ ਤਾਂ ਤੁਸੀਂ ਪੀ ਹਟੇ ਆ ਨਾ। ਚਾਹ ਵੀ ਬਣਾਤੀ ਮੈਨੂੰ ਯਾਰ, ਕੱਲੀ ਸੁੰਢ ਹੀ ਖਾ ਲੈਣੀ ਸੀਗੀ। ਲਓ ਜੀ, ਸੁੰਢ ਗਈ ਸਾਡੀ ਇੱਧਰ ਬਣ, ਸੁੰਢ ਖਾਂਦੇ ਆ ਅੱਜ। ਹੈਂ? ਤੁਸੀਂ ਪੀ ਲਈ ਸੀ ਆਹੋ, ਫਿਰ ਮੈਂ ਕਿਹਾ ਚੱਲ ਸੁੰਢ ਹੀ ਕੱਲੀ ਖਾ ਕੇ ਚੱਲ ਜੂੰਗਾ। ਹੁਣ ਮੈਨੂੰ ਪਤਾ ਨਹੀਂ ਤੁਸੀਂ ਚਾਹ ਬਣਾਤੀ ਨਾਲ। ਆਹ, ਹੈਂ?
ਖਾਓ, ਖਾਓ।
ਖਾਣੀ ਪੈਣੀ ਆ।
ਚਲੋ ਆ ਜਾਓ, ਲੈ ਆਓ ਫਿਰ। ਮੋਟੀ, ਐ ਮੋਟੀ, ਮੋਟੀ।
ਲਓ ਜੀ, ਇੱਧਰ ਕਰ ਲਈਏ ਭਾਂਡੇ ਸਾਫ਼ ਚਾਹ ਵਾਲੇ। ਸਾਡੇ ਆਂਟੀ ਆਏ ਹੋਏ ਸੀਗੇ, ਹੁਣ ਗਏ ਆ। ਇੱਧਰ ਮੈਂ ਕਿਹਾ ਦਾਲ ਰਿੰਨ੍ਹ ਲਵਾਂ, ਸਵੇਰ ਦੀ ਬਣੀ ਹੋਈ ਆ। ਪੱਲੂ ਲਈ ਲਿਆਂਦਾ ਆ ਆਹ ਟਿਫਨ। ਲਓ ਜੀ, ਜੇਪੀ ਦਾ ਟਿਫਨ। ਤੇ ਹਰਮਨ ਮੰਗਦਾ ਸੀ ਟਾਵਲ, ਤੇ ਕਹਿੰਦਾ ਪੱਲੂ ਦਾ ਟਿਫਨ ਟੁੱਟ ਗਿਆ ਸੀਗਾ, ਤੇ ਇਹਦਾ ਮੈਂ ਟਿਫਨ ਲਿਆ ਕੇ ਦਿੱਤਾ ਆ ਨਵਾਂ ਯਾਰ, ਸਵੇਰੇ ਲੈ ਕੇ ਜਾਊਗੀ ਸਕੂਲ। ਤੇ ਚਲੋ ਮਿਲਦੇ ਆਂ ਫਿਰ, ਕਰਦੇ ਆਂ ਰੋਟੀ ਪਾਣੀ ਦਾ, ਹਨਾ। ਪਹਿਲਾਂ ਚੱਕ ਲਈਏ ਭਾਂਡੇ ਚਾਹ ਵਾਲੇ। ਦੁੱਧ ਲੱਗੇ ਗਰਮ ਰੱਖਣ?
ਰੱਖ ਦੇ।
ਹੋਰ ਕੀ, ਦੁੱਧ ਰੱਖ ਦੇ ਗਰਮ। ਪਾਵਾਂ ਪਤੀਲੇ ਇਹਦੇ ਵਿੱਚ ਪਾਉਣਾ? ਚਲੋ। ਦੁੱਧ ਰੱਖ ਲਈਏ ਗਰਮ। ਮੈਂ ਮਾਂਜਦੀ ਆਂ ਭਾਂਡੇ। ਚਲੋ ਫਿਰ ਮਿਲਦੇ ਆਂ ਹੋਰ।
ਤੇ ਮੈਂ ਸਬਜ਼ੀ ਬਣਾਉਂਗੀ।
ਫਿਰ ਤੁਸੀਂ ਪਨੀਰ ਦੀ ਸਬਜ਼ੀ ਬਣਾਈਓ, ਠੀਕ ਆ?
ਦੁੱਧ ਦੇਖੋ ਨਾ ਘੱਟ ਆ।
ਘੱਟ ਆ ਦੁੱਧ?
ਦੇਖੋ।
3 ਕਿਲੋ?
ਪਤੀਲਾ ਹੁੰਦਾ।
ਹਾਂ।
ਪਾਇਆ ਉਹ 3 ਕਿਲੋ, ਪਰ ਉਹਨਾਂ ਨੇ ਘੱਟ ਪਾਇਆ।
ਮਰ ਜਾਣੇ ਆ।
ਉੱਥੋਂ ਤੱਕ ਹੁੰਦਾ ਪਤੀਲਾ ਅੱਗੇ।
ਕਿੱਡੇ ਕਰਦੇ ਆ, ਮੈਂ ਬੇਈਮਾਨ ਆ ਬਹੁਤ ਜਾਣੇ ਲੋਕ। ਚਲੋ ਮਿਲਦੇ ਆਂ ਫਿਰ। ਹਾਂਜੀ ਭੈਣ ਜੀ, ਕੀ ਕਰਦੇ ਤੁਸੀਂ? ਹਾਂਜੀ, ਪੇਂਟਿੰਗ। ਪੜ੍ਹ ਪੁੜ੍ਹ ਲਿਆ ਆਪਣਾ ਸਾਰਾ? ਠੀਕ ਆ। ਤੇ ਇੱਧਰ ਹੋ ਗਏ ਆ 7:15 ਤੇ ਹੁਣ 8 ਵਜੇ ਦੇ ਪਾਪਾ ਨੇ ਆਉਣਾ ਆ। ਤੇ ਚਲੋ ਫਿਰ ਬਣਾਉਂਦੇ ਆ ਰੋਟੀ ਰੂਟੀ ਤਾਂ ਫਿਰ ਮਿਲਦੇ ਆ।
ਹਾਂਜੀ ਮਾਤਾ ਜੀ, ਕਿੱਦਾਂ?
ਹਾਂ, ਠੀਕ ਹੈ।
ਬੈਠੇ ਹੋ?
ਹੋਰ ਕੀ।
ਤੂੰ ਮੋਟੀ ਕੀ ਕਰੀ ਜਾਨੀ ਆ? ਸਾਰੀ ਦਿਹਾੜੀ ਸਾਲਾ ਖਲਾਰਾ ਪਾ ਕੇ, ਗੰਦ ਪਾ ਕੇ ਬੈਠੀ ਰਹਿੰਦੀ ਇਹ, ਪਤਾ ਨਹੀਂ ਕੀ ਕਰਦੀ ਰਹਿੰਦੀ ਆ। ਕੰਮ ਹੀ ਹੈ ਨਹੀਂ ਕੋਈ ਖਲਾਰੇ ਤੋਂ ਇਲਾਵਾ ਇਹਨਾਂ ਨੂੰ। ਟਾਈਮ ਹੋ ਗਿਆ ਜੀ 8:45 ਤੇ ਇੱਧਰ ਹੁਣ ਹੋ ਗਈ ਸਾਡੀ ਰੋਟੀ ਦੀ ਤਿਆਰੀ।
ਔਰ ਪਨੀਰ ਬਣਾਇਆ।
ਚਲੋ।
ਮੰਮੀ ਨੇ ਸ਼ਾਮੀਂ ਬਣਾਇਆ।
ਹਾਂ, ਮੈਂ ਤਾਂ ਖਾਂਦਾ ਨਹੀਂ ਪਨੀਰ, ਬਹੁਤ ਘੱਟ ਖਾਂਦਾ ਆ।
ਮਰਜ਼ੀ ਤੁਹਾਡੀ।
ਸਬਜ਼ੀ ਪਰ ਦਾਲ ਆ ਨਾ, ਦਾਲ ਦੇ ਨਾਲ ਥੋੜ੍ਹਾ ਜਿਹਾ ਲੈ ਲਾਂਗੇ। ਨਹੀਂ, ਦਾਲ ਦੇ ਨਾਲ ਥੋੜ੍ਹਾ ਜਿਹਾ ਲੈ ਲਾਂਗੇ।
ਹਾਂ।
ਚਲੋ ਆ ਜਾ ਫਿਰ, ਬਣਾ ਕੇ ਲੈ ਆ। ਉਹ ਕਿੱਥੇ ਗਿਆ ਹਰਮਨ?
ਬਾਹਰ ਹੀ ਖੜਾ।
ਬਾਹਰ ਹੀ ਖੜਾ ਆ, ਦੇਖਾਂ। ਲਓ ਜੀ, ਨਾਲੇ ਬਾਹਰਲਾ ਮੌਸਮ ਦੇਖਦੇ ਆ ਕਿਹੋ ਜਿਹਾ। ਗੱਡੀ ਬੜੀ ਹਨੇਰਾ। ਹਾਂ, ਤੂੰ ਬਾਹਰ ਕਰੀ ਜਾਂਦਾ?
ਉਹ ਗੱਲ ਕਰਦਾ, ਮੁੰਡੇ ਤਿਆਰ ਕਰਨ ਡਏ ਆ।
ਮੈਂ ਇਕੱਲਾ ਹੀ ਘੁੰਮੀ ਜਾਂਦਾ ਆ।
ਉਧਰ ਗੱਲ ਕਰਨ ਡਿਆ।
ਪ੍ਰਿੰਸ?
ਹਾਂ।
ਅੱਛਾ, ਅੱਛਾ, ਅੱਛਾ। ਰੋਟੀ ਖਾ ਲਓ ਫਿਰ, ਆ ਜਾਓ ਕਰਕੇ ਗੱਲ ਤੇ। ਆ ਬੂਹਾ ਬੰਦ ਕਰ ਲਾ।
ਪ੍ਰਿੰਸ ਆ, ਇਹਨਾਂ ਨੇ ਜਾਣਾ ਲੁਧਿਆਣੇ, ਕੱਲ੍ਹ ਸ਼ਾਇਦ ਜਾਣਾ ਆ। ਤੇ ਕਹਿੰਦਾ ਪ੍ਰਿੰਸ ਇੱਕ ਦੋ ਮੁੰਡਿਆਂ ਨਾਲ ਗੱਲ ਕਰਦਾ ਪਿਆ ਹੋਰ, ਜੇ ਉਹ ਮੰਨ ਗਏ ਤੇ ਫਿਰ ਤਿੰਨ ਚਾਰ ਜਣੇ ਇਕੱਠੇ ਜਾਵਾਂਗੇ।
ਠੀਕ।
ਚਲੋ, ਮੈਂ ਕਿਹਾ ਵਧੀਆ ਫਿਰ ਉਹ ਤਾਂ ਸਗੋਂ।
ਹੋਰ ਕੀ।
ਤੇ ਉਹ ਪ੍ਰਿੰਸ ਕਿਸੇ ਨਾਲ ਗੱਲ ਕਰਦਾ ਪਿਆ ਆ। ਇਹ ਦੋ ਜਣੇ ਤਾਂ ਹੈਗੇ ਹੀ ਹੈਗੇ ਆ ਪ੍ਰਿੰਸ ਤੇ ਇਹ। ਕਹਿੰਦਾ ਪ੍ਰਿੰਸ ਇੱਕ ਦੋ ਮੁੰਡਿਆਂ ਨਾਲ ਹੋਰ ਗੱਲ ਕਰਦਾ ਪਿਆ, ਜੇ ਮੰਨ ਗਏ ਤੇ ਫਿਰ ਤਿੰਨ ਚਾਰ ਜਣੇ ਹੋ ਜਾਣੇ ਅਸੀਂ। ਮੈਂ ਕਿਹਾ ਚਲੋ ਸਭ ਤੋਂ ਵਧੀਆ ਤਿੰਨ ਚਾਰ ਜਣੇ ਹੋ ਜੂਗੇ ਤਾਂ। ਆਹੋ, ਤੂੰ ਕੀ ਕੀ ਬਣਾਈ ਆ ਇਹ? ਦਿਖਾ, ਦਿਖਾ। Hard, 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 hard. ਬਸ ਇਹ ਕੀ ਬਣਾਈ ਜਾਨੀ ਆ? ਹੈਂ?
ਬੁੱਕਮਾਰਕ ਆ।
ਬੁੱਕਮਾਰਕ? ਦੇਖੋ ਜੀ, ਦੇਖੋ ਜੀ, ਖਲਾਰਾ, ਖਲਾਰਾ ਦੇਖੋ ਇਹਦਾ। ਲਓ ਜੀ, ਆ ਗਈ ਹੈ ਰੋਟੀ, ਦਾਲ, ਪਨੀਰ। ਹਾਂਜੀ, ਕਿੱਦਾਂ? ਲਓ ਜੀ ਮਾਤਾ, ਅਸੀਂ ਤਿੰਨੇ ਜਣੇ ਲੱਗੇ ਆ ਖਾਣ। ਇਹਨੇ ਖਾ ਲਈ ਆ। ਤੇ ਹਰਮਨ ਦਾ ਪਤਾ ਨਹੀਂ ਬਾਹਰ ਖੜਾ ਸੀਗਾ, ਮੈਂ ਗਿਆ ਤਾਂ ਪਤਾ ਨਹੀਂ ਕਿੱਧਰ ਨਿਕਲ ਗਿਆ। ਇੱਧਰ ਵੀ ਦੇਖ ਕੇ ਆਇਆ, ਉਹ ਮੇਰੇ ਖਿਆਲ ਗੱਲ ਕਰਦੇ ਕਰਦੇ ਉਹ ਕਿਤੇ ਉਰੇ ਪਰੇ ਹੋ ਗਿਆ ਮਾੜਾ ਮੋਟਾ। ਹਸਪਤਾਲ ਵੱਲ ਨੂੰ ਦੇਖਿਆ ਮੈਂ। ਆਜ਼ਾਦ ਉਮੀਦਵਾਰ ਆ ਇਹ। ਕਿੱਧਰ ਨੂੰ ਨਿਕਲ ਜਾਂਦੇ ਆ। ਹਾਂ, ਬਸ ਚਲੋ ਠੀਕ ਆ ਜੀ, ਰੋਟੀ ਖਾ ਕੇ ਮਿਲਦੇ ਆ। ਟੀਵੀ ਲਾ ਲਿਆ ਆ ਤੇ ਲਾ ਟੀਵੀ ਜੇ ਕੁਛ ਹੁਣ। ਹਾਂਜੀ, ਕਿੱਦਾਂ ਜੀ?
ਵਧੀਆ, ਵਧੀਆ ਜੀ।
ਹੋ ਗਿਆ ਕੰਮ ਕੁਮ ਸਾਰਾ?
ਬਸ ਹੋ ਹੀ ਚੱਲਾ ਆ।
ਚਲੋ, ਆ ਜਾਓ ਫਿਰ। ਹਾਂਜੀ, ਬਣ ਗਿਆ ਪਲਾਨ ਤੁਹਾਡਾ?
ਹੋਰ, ਲੁਧਿਆਣੇ ਚੱਲੇ ਆ।
ਆਹੋ, ਲੁਧਿਆਣੇ ਦਾ ਬਣ ਗਿਆ ਪਲਾਨ। ਕਦੋਂ? ਕੱਲ ਸ਼ਾਮ ਦਾ? ਚਲੋ।
ਕੱਲ ਸ਼ਾਮੀਂ ਜਾਵਾਂਗੇ 3 ਵਜੇ।
ਚਲੋ।
3 ਵਜੇ ਤੁਰਾਂਗੇ, ਬਸ ਸ਼ਾਮ ਤੱਕ ਪਹੁੰਚ ਜਾਂਗੇ।
ਠੀਕ, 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 ਠੀਕ। ਮੰਮੀ ਗਏ ਆ। ਹਾਂਜੀ ਮਾਤਾ ਜੀ, ਤੁਸੀਂ ਕਿੱਧਰ?
ਮੈਂ ਕੱਪੜੇ ਲਾਹਣੇ, ਕੱਪੜੇ ਲਿਆਂਦੇ ਨਹੀਂ ਕੋਠੇ ਤੋਂ ਅੱਜ।
ਉਹ ਜਾ ਕੋਠੇ ਤੇ ਲੈ ਗਿਆ ਟੋਕਰੀ ਲਾਹ ਕੇ।
ਉਹ ਨਹੀਂ, ਅਸੀਂ ਤਾਂ ਕੱਪੜੇ ਤਾਰਾਂ ਤੋਂ ਹੀ ਨਹੀਂ ਲਾਹੇ ਅੱਜ।
ਤਾਰਾਂ ਤੋਂ ਨਹੀਂ ਲਾਹੇ ਅਜੇ ਤੱਕ?
ਉਹ ਮੈਨੂੰ ਚੇਤਾ ਹੀ ਭੁੱਲ ਗਿਆ, ਸ਼ਾਮੀਂ ਆਂਟੀ ਆ ਗਏ, ਮੈਂ ਕਿਹਾ ਚੱਲਦੇ ਆ।
ਚਲੋ, ਚਲੋ, ਆਓ ਫਿਰ। ਲਓ ਜੀ, ਇਹ ਕੱਪੜੇ ਨਹੀਂ ਲਾਹ ਕੇ ਲਿਆਂਦੇ ਅਜੇ ਤੱਕ। ਤੇ ਆਹ ਦੇਖੋ ਜੀ ਇੱਧਰ, ਇਹ ਫੇਰ ਚਿਪਸ ਖਾਣ ਡਈ ਆ। ਇਹਨੂੰ ਖਾਣ ਤੋਂ ਇਲਾਵਾ ਕੋਈ ਕੰਮ ਨਹੀਂ। ਇੱਧਰ ਦੇਖ, ਇਹ ਖਾਣ ਤੋਂ ਇਲਾਵਾ, ਇੱਧਰ ਦੇਖ, ਖਾਣ ਤੋਂ ਇਲਾਵਾ ਇਹਨੂੰ ਕੋਈ ਕੰਮ ਨਹੀਂ ਹੈਗਾ। ਕਹਿੰਦੀ ਮੰਮੀ ਨੂੰ ਖੁਦ ਨਹੀਂ ਯਾਦ ਰਿਹਾ ਤੇ ਮੰਮੀ ਤੈਨੂੰ ਕੀ ਯਾਦ ਕਰਾਂਦੀ?
ਅੱਗੇ ਮੈਨੂੰ ਕਹਿ ਦਿੰਦੇ ਹੁੰਦੇ, ਮਨਪ੍ਰੀਤ, ਸ਼ਾਮ ਨੂੰ ਜਾ ਕੱਪੜੇ ਦੀ ਟੋਕਰੀ ਚੱਕ ਲਿਆ, ਤੈਹਾਂ ਮਾਰ ਦਈਏ।
ਹਾਂ, ਹਾਂ, ਹਾਂ।
ਅੱਜ ਹਰਮਨ ਵੀ ਥੱਲੇ ਹੀ ਸੀਗਾ, ਚੇਤਾ ਹੀ ਨਹੀਂ ਰਿਹਾ ਹੈਗਾ ਕੋਠੇ ਤੋਂ।
ਆਹ ਤੇ ਫਿਰ ਏਦਾਂ ਚੱਲ ਆ ਫਿਰ ਆਪਾਂ ਜਾਂਦੇ ਆਂ, ਲਾਹ ਕੇ ਲਿਆਉਂਦੇ ਆਂ।
ਸ਼ਾਮੀਂ ਆਂਟੀ, ਬਿੰਦਰ ਆਂਟੀ ਆ ਗਏ।
ਆਹੋ।
ਸਾਨੂੰ ਭੁੱਲ ਗਿਆ ਚੇਤਾ।
ਚਲੋ।
ਅਸੀਂ ਗੱਲਾਂ ਗੁੱਲਾਂ ਕਰਦੇ ਮੁੜ ਕੇ ਆਪਣੇ ਕਿਚਨ ਚ ਵੜ ਗਏ।
ਕੱਪੜੇ ਬਦਲਣ ਲੱਗੀ ਤੇ ਅੰਦਰ ਗਈ ਤੇ ਉੱਥੇ ਕੱਪੜੇ ਹੀ ਹੈ ਨਹੀਂ।
<laughs> ਚਲੋ ਆ ਫਿਰ ਚੱਲੀਏ ਆਪਾਂ। ਹੁਣ ਚੱਲੇ ਆਂ ਜੀ ਕੋਠੇ ਤੇ ਕੱਪੜੇ ਲਾਹੁਣ। ਕਹਿੰਦੇ ਅੱਜ ਪਹਿਲੀ ਵਾਰੀ ਇਦਾਂ ਹੋਇਆ ਕਿ ਟੱਬ ਸਾਡੇ ਫਿਰ ਉੱਥੇ ਹੀ ਪਏ ਆ। ਇਹ ਇੱਥੇ ਰਹਿਣੇ ਆ ਜਿੰਨੀ ਦੇਰ ਬਰਸਾਤੀ ਮੌਸਮ ਆ।
ਇੱਧਰ ਕੱਪੜੇ ਸਾਡੇ।
ਉਹ ਦੇਖੋ ਜੀ, ਕੱਪੜੇ ਅੱਜ ਲਾਹੇ ਨਹੀਂ ਹੈਗੇ। ਅੱਜ ਕਹਿੰਦੇ ਪਹਿਲੀ ਵਾਰੀ ਇਦਾਂ ਹੋਇਆ ਕਿ ਸਾਨੂੰ ਚੇਤਾ ਭੁੱਲ ਗਿਆ ਕੱਪੜੇ ਲਾਹੁਣ ਦਾ। ਸਾਰੇ ਕੱਪੜੇ ਇਦਾਂ ਹੀ ਟੰਗੇ ਪਏ ਆ। ਆਹੋ, ਮੰਮੀ ਨਾ ਚੇਤੇ ਕਰਾਂਦੇ ਤਾਂ ਹਜੇ ਵੀ ਨਹੀਂ ਸੀ ਚੇਤਾ ਆਉਣਾ ਹੈਗਾ।
ਕੱਪੜੇ ਕਿੱਥੇ? ਮੰਮੀ ਉਹੀ ਕੱਪੜੇ ਚੇਂਜ ਕਰਨ ਗਏ ਅੰਦਰ ਤੇ ਦੇਖਿਆ ਉਹਨਾਂ ਨੇ। ਸਾਰੇ ਕੱਪੜੇ ਅੰਦਰ ਬਾਹਰ ਇਦਾਂ ਹੀ ਲੱਗੇ ਹੋਏ ਆ। ਚਲੋ ਹਾਂ, ਪਾਓ ਟੋਕਰੀ 'ਚ, ਫਿਰ ਲੈ ਕੇ ਚੱਲਦੇ ਥੱਲੇ ਇਹ ਕੱਪੜੇ ਹੁਣ। ਹਾਂ, ਕਿੱਦਾਂ?
ਮੈਂ ਗਰਮੀ ਤਾਂ ਹੈ।
ਸਿੱਲੇ ਨਹੀਂ ਆ, ਗਰਮੀ ਹੈਗੀ ਆ। ਸਿੱਲੇ ਸਿੱਲੇ ਤੇ ਨਹੀਂ ਹੈਗੇ? ਸਿੱਲੇ ਕਿੱਥੋਂ ਹੋਣੇ ਆ? ਸੇਕਾ ਇੰਨਾ ਹੈਗਾ ਆ, ਸੇਕੇ ਦੇ ਵਿੱਚ ਸਗੋਂ ਬਰਸਾਤੀ ਬਹੁਤ ਜਦੋਂ ਹੁੰਦਾ ਨਾ ਠੰਡ ਵਾਲਾ ਮੌਸਮ, ਫੇਰ ਹੁੰਦਾ ਵੀ ਸ਼ਾਮ ਨੂੰ ਥੋੜੇ ਸਿੱਲੇ ਜਿਹੇ ਸਿੱਲੇ ਸਿੱਲੇ ਜਿਹੇ ਹੋ ਜਾਣ, ਤੇ ਇਸ ਟਾਈਮ ਸਿੱਲੇ ਕਿੱਥੋਂ ਹੋਣੇ ਆ? ਲਓ ਜੀ, ਦੇਖੋ ਕਿੰਨਾ ਹਨੇਰਾ, ਸ਼ਾਂਤੀ ਔਰ ਹਵਾ ਬਿਲਕੁਲ ਨਹੀਂ ਚੱਲਣ ਡਈ, ਕੁਝ ਦੀਦਾ ਹੀ ਨਹੀਂ ਹੈਗਾ ਆ। ਹੁਮਸ ਬਹੁਤ ਹੋਈ ਆ ਇੱਧਰ ਤਾਂ, ਹਨੇਰਾ ਇੰਨਾ ਕੋਈ ਦੀਦਾ ਹੀ ਹੈ ਨਹੀਂਗਾ। ਤੇ ਚਲੋ ਚੱਲ ਮੈਂ ਲਾ ਕੇ ਦੇ, ਫਿਰ ਮੈਂ ਟੋਕਰੀ ਥੱਲੇ ਲੈ ਕੇ ਜਾਣਾ ਹੈ। Okay okay.
ਹਾਂਜੀ।
ਆ ਜਾਓ।
ਅੱਜ ਸਾਨੂੰ ਪਹਿਲੀ ਵਾਰੀ ਚੇਤਾ ਭੁੱਲ ਗਿਆ।
ਚੇਤਾ ਭੁੱਲ ਗਿਆ ਆਹ ਸਾਲਾ, ਦੱਸਿਆ ਨਹੀਂ ਇਹਨੇ।
ਆਹੋ, ਨਹਾ ਕੇ ਗਏ।
ਕੱਪੜੇ ਨਹਾ ਕੇ ਪਾਉਣ ਗਿਆ ਉੱਪਰ ਤੇ ਤੂੰ ਇੰਨਾ ਨਹੀਂ ਪਤਾ ਤੇ ਲੱਗਦਾ ਵੀ ਕੱਪੜੇ ਸਾਰੇ ਪਾਏ ਪਏ ਉੱਪਰ, ਵੀ ਮੈਂ ਘਰ ਜਾ ਕੇ ਥੱਲੇ ਦੱਸਾਂ ਵੀ ਅਜੇ ਕੱਪੜੇ ਨਹੀਂ ਲਾਏ, ਕੀ ਗੱਲ ਹੋਈ? ਥੋੜਾ ਧਿਆਨ ਰੱਖਿਆ ਕਰੋ, ਦਿਮਾਗ ਤੇ ਥੋੜਾ ਜ਼ੋਰ ਪਾਇਆ ਕਰੋ।
ਮੈਂ ਕਿਹਾ ਕੱਪੜੇ ਉਦਾਂ ਹੀ ਕੋਠੇ ਤੇ, ਉਹਦਾ ਮਾਤਾ ਨੇ ਚੇਤਾ ਕਰਾਇਆ। ਓਏ ਲਿਆਓ, ਚਲੋ ਮਾਰੀਏ ਤਹਿ ਮਾਰ ਲਈਏ, ਚਲੋ ਤਹਿ ਮਾਰ ਕੇ ਸਾਂਭ ਲਈਏ।
ਤੈਅ ਲਾਓ। ਆਓ।
ਲਓ ਜੀ, ਟਾਈਮ ਹੋ ਗਿਆ ਆ 11:15। ਹਾਂਜੀ ਮੰਮੀ, ਮੰਮੀ ਨੂੰ ਨੀਂਦ ਆਂਦੀ ਆ, ਇੱਧਰ ਬਾਲ ਖਿਲਾਰ ਕੇ ਪਿਆ ਆ।
ਨੀਂਦ ਲੜਾ ਦੇਣੀ ਆ।
ਅਸੀਂ ਲੱਗੇ ਆ ਕਾਫੀ ਪੀਣ, ਫਿਲਮ ਦੇਖਦੇ ਪਏ ਸੀਗੇ।
ਯਾਰ, ਕੁਛ ਹੈਗਾ ਨਾਲ ਖਾਣ ਨੂੰ ਮਾੜਾ ਮੋਟਾ?
ਤੇ ਸੁੰਡ ਪਈ ਆ, ਲੈ।
ਆਹੋ, ਸੁੰਡ ਖਾਓ।
ਤੇ ਭੁਜੀਆ ਨਹੀਂਗਾ?
ਭੁਜੀਆ ਵੀ ਸੁੰਡ ਖਾਓ।
ਡੱਬੇ 'ਚ ਹੋਣਾ ਜੀ ਭੁਜੀਆ, ਡੱਬੇ 'ਚ।
ਸੁੰਡ ਨਹੀਂ ਖਾਣੀ ਹੁਣ? ਸੁੰਡ ਕਿੱਦਾਂ ਖਾ ਲੇਗਾ ਭੁਜੀਆ ਨਾਲ ਫਿਰ?
ਡੱਬਾ ਲਿਆਓ ਜੀ ਚੱਕ ਕੇ।
ਕਿੱਥੇ ਪਿਆ ਆ?
ਉਹ ਉੱਥੇ ਪਏ ਆ ਭੁਜੀਏ ਵਾਲੇ ਡੱਬੇ।
ਇੱਧਰਲੇ ਪਾਸੇ ਪਏ ਆ।
ਠੀਕ ਆ।
ਆ ਐਨਕ ਪਈ ਥੱਲੇ।
ਕੀ ਕਰਦਾ ਪਿਆ ਆ? ਲਓ ਜੀ, ਅਸੀਂ ਦੇਖਦੇ ਸੀ। ਮੰਮੀ, ਪੀਣੀ ਕਾਫੀ?
ਉਹ ਲੈ ਅੱਧਾ ਕੱਪ ਮੈਂ ਕਿਹਾ ਦੇ ਦੇ।
ਦੇਖ ਆ ਕੇ ਕਿਹੜੇ ਡੱਬਿਆਂ 'ਚ।
ਓ ਯਾਰ, ਜਿਨ੍ਹਾਂ ਦੇ ਵਿੱਚ ਬਿਸਕੁਟ ਭੁਜੀਆ ਪਾਈਦਾ ਆ, ਇੱਥੇ ਪਏ ਆ ਉਰਲੇ ਜਿੱਥੇ ਟਰੇ ਪਏ ਆ।
ਛੋਟੇ ਛੋਟੇ ਡੱਬੇ।
ਆਹੋ।
ਮੈਨੂੰ ਲੱਭੇ ਨਹੀਂ ਯਾਰ।
ਲੱਭਦਾ ਹੀ ਕੁਛ ਨਹੀਂ ਹੈਗਾ।
ਮੈਨੂੰ ਪਤਾ ਨਾ।
ਡੱਬੇ ਤਾਂ ਉਹੀ ਆ, ਭਾਵੇਂ ਜਗ੍ਹਾ ਬਦਲ ਦਿੱਤੀ। ਹਾਂ।
ਮੈਨੂੰ ਪਤਾ, ਮੈਂ ਡੱਬਿਆਂ ਵੱਲ ਦੇਖ ਕੇ ਧਿਆਨ ਮਾਰ ਲੈਂਦਾ ਹੁੰਦਾ।
ਜਗ੍ਹਾ ਤਾਂ ਬਦਲ ਦਿੱਤੀ, ਹੁਣ ਪਤਾ ਹੋਊਗਾ ਵੀ ਉਹ ਜਗ੍ਹਾ ਉੱਧਰ ਰੱਖੀ ਤਾਂ ਹੀ ਪਤਾ।
ਲਾ ਲਿਆ, ਉਹਨਾਂ ਲੈ ਵੀ ਜਾਂਦਾ ਆ।
ਉਹ ਮੈਨੂੰ ਲੱਭਾ ਹੀ ਨਹੀਂਗਾ ਪਹਿਲਾਂ ਮੈਂ।
ਤੈਨੂੰ ਥੋੜੇ ਕਿਹਾ ਸੀਗਾ ਲਾਹਣ ਨੂੰ, ਤੂੰ ਤਾਂ ਆਪੇ ਜਿੱਤ ਗਿਆ।
ਜਦੋਂ ਉਹ ਕਿਹਾ ਜਗ੍ਹਾ ਬਦਲ ਦਿੱਤੀ, ਫੇਰ ਮੈਂ ਆਪ ਘੁਮਾ ਕੇ ਦੇਖੋ।
ਸੁੰਡ ਵੀ ਲਿਆਓ ਹੁਣ ਫਿਰ।
ਸੁੰਡ ਵੀ ਲੈਣਾ।
ਉਹ ਤਾਂ ਗਰਮ ਕਰਨੇ ਵਾਲੀ ਪਈ ਆ, ਫਰਿੱਜ 'ਚ ਰੱਖੀ ਆ।
ਲੈ ਜਾਂਦਾ ਮੈਂ ਹੁਣ।
ਉਹ ਤਾਂ ਫਰਿੱਜ ਵਿੱਚ ਰੱਖੀ ਆ। ਮੈਂ ਕਿਹਾ ਬਾਹਰ ਕੀੜੀਆਂ ਨਾ ਚੜ੍ਹ ਜਾਣ ਉਹਨੂੰ।
ਉਹ ਬਾਹਰ ਲੱਭੀ ਟੀਕੂ, ਦੱਸ ਦੇ ਕਿੱਥੇ ਪਈ।
ਬੋਲਦੇ ਦੁੱਧ ਵਾਲਾ ਪਤੀਲਾ ਵੀ ਫਰਿੱਜ 'ਚ ਰੱਖ ਦਈਓ।
ਸੁੰਡ ਵੀ ਫਰਿੱਜ ਵਿੱਚ ਹੀ ਆ।
ਇੱਕ ਮਿੰਟ ਰਹਿੰਦੇ ਆ।
ਦੁੱਧ ਵਾਲਾ ਪਤੀਲਾ?
ਆਹੋ।
ਤੇ ਸੁੰਡ ਕਿੱਥੇ ਆ?
ਫਰਿੱਜ 'ਚ ਰੱਖੀ ਆ ਕੌਲੀ ਢੱਕ ਕੇ। ਚਲੋ ਮੰਮੀ, ਲਓ ਜੀ ਕੌਫੀ।
ਕੌਫੀ ਦੇਖੋ ਕਿੱਦਾਂ ਦੀ ਬਣੀ, ਪਹਿਲਾਂ ਟੇਸਟ ਦੇਖੋ।
ਵਧੀਆ ਹੀ ਹੋਣੀ ਆ। ਆਹ ਕੌਫੀ ਮੰਮੀ ਨੂੰ ਫੜਾਉਂਦੇ ਆ। ਹੈਂ?
<laughs>
ਲਓ ਜੀ, ਪੱਲੂ ਮੇਰੀ ਸੋ ਗਈ ਆ ਇੱਧਰ। ਕੀ ਕਹਿੰਦੇ ਆ ਜੀ?
ਆਹੋ, ਚਲੋ ਪੀ ਲਈਏ ਕਾਫੀ, ਫੇਰ ਕਰਦੇ ਆਂ ਬਲੌਗ the and.
ਦੀ ਬਣੀ ਕਾਫੀ ਜੀ?
ਮੈਂ ਪੀਤੀ ਨਹੀਂ ਅਜੇ।
ਪੀਤੀ ਨਹੀਂ ਹਲੇ ਤੁਸੀਂ? ਤੂੰ ਪੀਤੀ ਓਏ?
ਸਵਾਦ ਆ।
ਓ ਯੋ ਯੋ।
ਸਹੀ ਹੈ, ਘੱਟ।
ਮਿੱਠਾ ਮੈਂ ਘੱਟ ਪਾਇਆ ਅੱਜ।
ਸਹੀ ਹੈ, ਸਹੀ ਹੈ, ਬਹੁਤ।
ਚਲੋ ਕਰੋ ਬਲੌਗ the and ਫਿਰ।
ਹਾਂਜੀ, ਚਲੋ ਕਰਦੇ ਹਾਂ blog the and. Like, share, comment ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਹਾਂ ਕੱਲ ਇੱਕ
ਨਵੇਂ ਬਲੌਗ 'ਚ। ਤੇ ਹੁਣ ਅਸੀਂ ਦੇਖਣੀ ਆ ਆਪਣੀ ਬਾਕੀ ਦੀ ਮੂਵੀ ਜਿਹੜੀ ਰਹਿੰਦੀ ਆ ਤੇ ਮਿਲਾਂਗੇ ਤੁਹਾਨੂੰ ਕੱਲ ਨੂੰ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.